ਹਾਈਪ ਬਹੁਤ ਰਹੀ ਆ Troll Punjabi ਦੀ ਵੀ, ਹੈ ਨਾ?
ਬਾਈ ਜੀ। ਹਾਂ, ਫੁੱਲ ਫੁੱਲ।
ਪੂਰੀ Troll Punjabi ਨੇ ਨਾਰਾਜ਼ ਵੀ ਬਹੁਤ ਲੋਕਾਂ ਨੂੰ ਕੀਤਾ ਉਦੋਂ, ਹੈ ਨਾ?
ਹਾਂ, ਸਿੰਗਰ ਵਗੈਰਾ ਕਾਫੀ ਨਾਰਾਜ਼ ਹੋ ਜਾਂਦੇ ਸੀ, ਉਹਨਾਂ ਦਾ ਮਜ਼ਾਕ ਬਣਾ ਦਿੰਦਾ ਸੀ ਮੈਂ।
ਹਾਂ। ਰੈਬੀ ਦਾ ਹੁਣ ਕੀ ਖਿਆਲ ਹੈ Rabby Tiwana ਦਾ?
ਜੀ।
ਖੜਪੰਚ ਤੁਹਾਡੀ ਮਕਬੂਲ ਕਰ ਲਈ ਲੋਕਾਂ ਨੇ, ਪਾਸ ਕਰਤੀ। ਆਉਂਦੇ ਆ ਫੋਨ ਫੋਨ ਇੰਡਸਟਰੀ ਵਾਲਿਆਂ ਦੇ?
ਬਹੁਤ ਬਹੁਤ ਰੇਅਰ, ਬਹੁਤ ਰੇਅਰ ਹੈ ਇੰਡਸਟਰੀ ਤੋਂ।
ਐਪਰੀਸ਼ੀਏਟ ਕੀਤਾ ਜਾਂਦਾ ਕਿਸੇ ਦਾ ਆਂਦਾ?
ਐਤਕੀ ਹੁਣ ਜਿਵੇਂ ਖੜਪੰਚ ਦੇਖ ਕੇ ਮੈਨੂੰ ਹਰਫ ਚੀਮਾ ਬਾਈ ਦਾ ਸਪੈਸ਼ਲ ਮੈਸੇਜ ਆਇਆ ਸੀਗਾ, ਠੀਕ ਹੈ, ਤੇ ਉਹਦਾ ਗੁਰ ਸਿੱਧੂ ਬਾਈ ਨੇ ਵੀ ਦੇਖੀ, ਗੁਲਾਬ ਸਿੱਧੂ ਬਾਈ ਦੇ ਮੈਨੂੰ ਯਾਰ ਚੱਲੇ ਬਾਹਰ, ਯਾਰ ਚੱਲੇ ਬਾਹਰ ਵੇਲੇ ਵੀ ਬਹੁਤ, ਐਮੀ ਵਿਰਕ ਭਾਜੀ ਨੇ ਵੀ ਸਾਡੇ ਇੱਕ ਦੋ ਆਰਟਿਸਟਾਂ ਨੂੰ ਕਿਹਾ ਸੀ ਵੀ ਤੁਹਾਡੀ ਮੈਂ ਯਾਰ ਚੱਲੇ ਬਾਹਰ ਦੇਖੀ ਆ।
ਅੱਛਾ।
ਹੋਰ ਮੈਨੂੰ ਨਾ ਇੱਦਾਂ ਤਾਂ ਬਹੁਤ ਸਿੰਗਰਸ ਸਾਨੂੰ ਅਪਰੀਸ਼ੀਏਟ ਵੀ ਕਰਦੇ ਨੇ ਐਪਰੀਸ਼ੀਏਟ।
ਤੇ ਕਦੇ ਕੰਮ ਕਰਨ ਦੀ ਇੱਛਾ ਜਤਾਈ ਕਿਸੇ?
ਕੰਮ ਕਰਨ ਦੀ ਇੱਛਾ ਬਹੁਤ ਘੱਟ ਜਤਾਉਂਦੇ ਨੇ ਮੈਨੂੰ, ਪਤਾ ਨਹੀਂ ਕਿਉਂ, I don't know, ਪਤਾ ਨਹੀਂ।
ਕਿਉਂ? ਪੰਜਾਬੀ ਸਿਨੇਮਾ ਬਹੁਤ ਵੱਡਾ ਹੋ ਗਿਆ ਤੇ ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਪੰਜਾਬੀ ਸਿਨੇਮਾ ਦੇ ਵਿੱਚ ਜਿਹੜਾ ਕੰਟੈਂਟ ਹੈ ਕਈ ਵਾਰ ਇੱਕੋ ਤਰ੍ਹਾਂ ਦਾ ਆ ਰਿਹਾ, ਬਹੁਤ ਜ਼ਿਆਦਾ ਤਜਰਬੇ ਨਹੀਂ ਹੋ ਰਹੇ। ਤੇ ਇੱਕ ਪਾਸਾ ਇਹ ਹੈ ਪੰਜਾਬੀ ਸਿਨੇਮੇ ਦਾ, ਤੇ ਇੱਕ ਵੈਬ ਸੀਰੀਜ਼ ਵੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ, ਬਹੁਤ ਤਰ੍ਹਾਂ ਦੇ ਪਲੇਟਫਾਰਮ ਬਣ ਗਏ। ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਵੈਬ ਸੀਰੀਜ਼ ਦਾ ਜੇ ਆਪਾਂ ਕਹੀਏ, ਚਲੋ ਮੁੰਡਾ ਤਾਂ ਛੋਟੀ ਉਮਰ ਦਾ, ਪਰ ਜੇ ਜਨਮਦਾਤਾ ਕਹਿ ਦਈਏ ਤਾਂ ਉਹ ਹੈ Rabby Tiwana. Rabby ਅੱਜ ਸਾਡੇ ਨਾਲ ਹੈ। ਖੜਪੰਚ ਨਵਾਂ ਇਹਨਾਂ ਨੇ ਇੱਕ ਲੈ ਕੇ ਆਂਦਾ, ਜਿਹਨੂੰ ਆਪਾਂ ਪੰਜਾਬੀ ਸਲੈਂਗ ਦੇ ਵਿੱਚ ਕਹਿ ਦਿੰਦੇ ਹਾਂ, ਇੱਕ ਨਵਾਂ ਧਮਾਕਾ ਕੀਤਾ। ਇਸ ਤੋਂ ਇਲਾਵਾ ਯਾਰ ਜਿਗਰੀ, ਕਸੂਤੀ ਡਿਗਰੀ, ਯਾਰ ਚੱਲੇ ਬਾਹਰ, ਬਹੁਤ ਕਮਾਲ ਕਮਾਲ ਦਾ ਕੰਟੈਂਟ ਇਹਨਾਂ ਨੇ ਪੰਜਾਬੀਆਂ ਦੀ ਝੋਲੀ ਪਾਇਆ, ਜੋ ਰਵਾਇਤੀ ਢੰਗ ਨਾਲ ਕਹਿੰਦੇ ਨੇ। ਤੇ ਰੈਬੀ, welcome ਹੈ ਡੇਲੀ ਪੋਸਟ ਤੇ।
Thank you so much ਵੀਰੇ।
ਬਈ ਠੀਕ ਠਾਕ ਹੋ? ਪਹਿਲਾਂ ਤਾਂ ਬਾਈ ਤੇਰੀ ਚੜ੍ਹਾਈ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਆਪਾਂ ਬਹੁਤ ਪੁਰਾਣੇ ਜਾਣਦੇ ਹਾਂ, ਹੈ ਨਾ?
ਐਨ ਕਾਇਮ। ਬਹੁਤ ਪੁਰਾਣੇ।
ਬਹੁਤ ਗਰੋ ਕੀਤਾ Rabby Tiwana ਨੇ।
ਜੀ ਵੀਰੇ, ਤੁਹਾਡਾ ਵੀ ਬੜਾ ਸਹਿਯੋਗ ਰਿਹਾ ਨਾ ਉਸ ਟਾਈਮ, ਤੁਸੀਂ ਮੇਰੀ ਰਿਪੋਰਟ ਚਲਾਈ ਸੀ Troll Punjabi Page ਦੀ, ਮੈਨੂੰ ਹਜੇ ਵੀ ਯਾਦ ਹੈ।
ਨਹੀਂ ਨਹੀਂ, ਚਲੋ। ਹਾਂ ਹਾਂ ਹਾਂ। ਅੱਛਾ, ਬਹੁਤ ਲੋਕਾਂ ਨੇ ਕਨੈਕਟ ਹੋ ਜਾਣਾ Troll Punjabi, ਜੇ ਜਿਹੜੇ ਘੈਂਟ ਜੇ ਉਸ ਦੌਰ ਦੀਆਂ ਚੀਜ਼ਾਂ ਹੈ ਨਾ, ਉਹ ਕਮਾਲ ਦਾ ਦੌਰ ਸੀ, ਹੈ ਨਾ ਰੈਬੀ?
ਕਿਆ, ਹਾਂਜੀ ਹਾਂ,
ਹੁਣ ਤਾਂ ਚਲੋ, ਹੁਣ ਤਾਂ ਯਾਰ ਜਿਹੜੇ ਇਦਾਂ ਦੇ ਤਵੇ ਲਾਉਣੇ, ਮੀਮਸ ਅਜੀਬ ਤਰ੍ਹਾਂ ਦੇ ਹੋ ਗਏ, ਹੈ ਨਾ?
ਹੁਣ ਅਜੀਬ ਤਰ੍ਹਾਂ ਦੇ ਹੋ ਗਏ।
ਉਹ ਬੜੇ ਮਤਲਬ ਸ਼ੂਗਰ ਕੋਟ ਕਰਕੇ ਗੱਲ ਨੂੰ ਕਹਿਣਾ।
ਹਾਂਜੀ ਹਾਂ, ਵਧੀਆ ਵਿਅੰਗ ਜੇ ਕੱਸਦੇ ਸੀਗੇ, ਹੁਣ ਤਾਂ ਡਾਰਕ ਕਹਿ ਲਓ, ਜ਼ਿਆਦਾ ਡਾਰਕ ਕਾਮੇਡੀ ਆ ਗਈ ਆ।
ਹਾਂ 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 ਹਾਂ। ਪਰ ਹਾਈਪ ਬਹੁਤ ਰਹੀ ਆ Troll Punjabi ਦੀ ਵੀ, ਹੈ ਨਾ ਪੂਰੀ?
ਬਾਈ ਜੀ ਹਾਂ, ਫੁੱਲ ਫੁੱਲ।
ਉਹ ਕਿੱਥੇ ਗਿਆ ਪੇਜ ਫਿਰ?
ਪੇਜ ਪਿਆ ਵੀਰੇ ਹੁਣ Facebook ਨੇ ਐਲਗੋਰਿਥਮ ਜੀ ਬਸ ਐ ਕਰਤੀ ਵੀ ਸਾਡਾ ਪੇਜ ਹੁਣ ਪੋਸਟ ਉਹਦੇ ਪਾਉਣੇ 7-8 ਲਾਈਕ, 8 ਲਾਈਕ ਹਜੇ ਵੀ ਮੇਰੇ, ਮਤਲਬ ਕਿ ਉਹ ਤਾਂ ਮੇਰਾ ਅੱਜ ਤੋਂ 8-9 ਸਾਲ ਪਹਿਲਾਂ ਹੋ ਗਏ ਸੀਗੇ।
ਹਾਂ ਹਾਂ,
ਉਹ ਤੋਂ ਬਾਅਦ ਅਸੀਂ ਵੀ ਥੋੜ੍ਹਾ ਘੱਟ ਗਏ ਇੱਧਰ, ਮੈਂ ਫਿਲਮ ਮੇਕਿੰਗ 'ਚ ਆ ਗਿਆ।
ਬਿਜ਼ੀ ਹੋ ਗਏ, ਹੈ ਨਾ?
ਹਾਂ, ਫਿਰ ਮੈਂ ਕਿਹਾ ਯਾਰ ਹੁਣ ਮੀਮ।
ਜਾਂ ਫਿਰ ਇੱਕ ਨਵੇਂ ਫਰੇਮ ਦੇ ਵਿੱਚ ਆ ਗਿਆ ਰੈਬੀ।
ਹਾਂ, ਹੁਣ ਉਹੀ Troll Punjabi ਹੁਣ YouTube ਦੇ ਉੱਤੇ ਵੈਬ ਸੀਰੀਜ਼ ਬਣਾ।
ਤੁਸੀਂ ਫਿਲਮ ਮੇਕਿੰਗ ਕੀਤੀ ਹੋਈ ਹੈ, ਹੈ ਨਾ?
ਹਾਂਜੀ ਹਾਂਜੀ।
ਤੇ ਰਾਈਟਰ ਵੀ ਤੁਸੀਂ ਫਿਲਮ ਦੇ ਆਪ ਹੋ, ਹੈ ਨਾ?
ਹੂੰ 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 ਹੂੰ।
ਜੇ ਤੇ ਕਿਤੇ ਮੈਂ ਗਲਤ ਹੋਵਾਂ ਦੱਸ ਦਿਓ। ਡਾਇਰੈਕਸ਼ਨ ਵੀ ਕੀਤੀ ਹੈ, ਸਕਰੀਨ ਪਲੇ ਵੀ ਤੁਹਾਡਾ ਵਾ ਤੇ ਐਡੀਟਿੰਗ ਵੀ ਤੁਸੀਂ ਕੀਤੀ ਹੈ, ਇਹ ਪ੍ਰੋਡਕਸ਼ਨ ਵੀ ਕਰੀ ਹੈ।
ਨਹੀਂ ਜੀ, ਮੇਰਾ ਹੀ ਹੈ ਜੀ। ਐਡੀਟਿੰਗ ਵੀ ਮੇਰੀ ਹੈ, ਪ੍ਰੋਡਕਸ਼ਨ ਵੀ ਕਰੀ ਹੈ।
ਇਹ ਸਭ ਤੋਂ ਪਹਿਲਾ ਸਵਾਲ ਫਿਰ ਹੈ ਵੀ ਇਹ ਬਣਦਾ, ਇਹ ਪੈਸੇ ਬਚਾਉਣ ਖਾਤਰ ਕੀਤਾ ਗਿਆ ਕਿ ਵਾਕਈ ਮੁੰਡਾ ਇੰਨਾ ਟੈਲੈਂਟਡ ਆ?
ਹਾਂਜੀ। ਦੇਖੋ, ਸ਼ੁਰੂ ਜਦੋਂ ਮੈਂ ਫਿਲਮ ਮੇਕਿੰਗ ਦੇ ਵਿੱਚ ਗਿਆ, ਮੈਂ ਡਾਇਰੈਕਟਰ ਬਣਨ ਗਿਆ ਸੀਗਾ ਜੀ।
ਹਾਂ, ਹਾਂਜੀ ਹਾਂਜੀ।
ਉਦੋਂ ਜਦੋਂ ਡਾਇਰੈਕਸ਼ਨ ਕਰਦੇ ਆ ਨਾ, ਉਦੋਂ ਅਕਸਰ ਐ ਹੁੰਦਾ ਵੀ ਯਾਰ ਫਿਲਮ ਦੀ ਵੀ ਯਾਰ ਸਕ੍ਰਿਪਟ ਕਿੱਥੋਂ ਲਈਏ, ਹੈ ਨਾ। ਤਾਂ ਮੈਂ ਪਹਿਲੀ ਸਕ੍ਰਿਪਟ ਜਿਹੜੀ ਆਪ ਹੀ ਲਿਖਤੀ ਸੀਗੀ, ਉਹ ਵੀ ਉਹਦੇ ਨਾਲ ਵੀ ਥੋੜ੍ਹਾ ਜਿਹਾ ਕਹਿ ਲਓ ਤੁਸੀਂ ਸਿਆਸੀ ਕਨੈਕਸ਼ਨ ਹੈਗਾ।
ਅੱਛਾ।
ਵੀ ਉਦੋਂ ਕੇਜਰੀਵਾਲ ਪਹਿਲੀ ਵਾਰੀ ਮਲੇਰਕੋਟਲਾ ਆਏ ਸੀ ਪੰਜਾਬ 'ਚ, ਪਹਿਲੀ ਵਾਰੀ ਉਹਨਾਂ ਨੇ ਜੇ ਕਦੇ ਕਿੱਥੇ ਆਏ ਸੀ ਨਾ, ਉਹ ਸਪੀਚ ਦੇਣ ਆਪਣੇ ਮਲੇਰਕੋਟਲੇ ਆਏ ਸੀ।
ਮਲੇਰਕੋਟਲੇ।
ਉਹ ਮੈਂ ਚਲਿਆ ਗਿਆ ਦੇਖਣ।
ਅੱਛਾ।
ਤੇ ਮੇਰੇ ਫਾਦਰ ਸਾਹਿਬ ਉਦੋਂ ਅਕਾਲੀ ਦਲ ਨਾਲ ਕਨੈਕਟਡ ਸੀਗੇ, ਮੈਂ ਚਲਿਆ ਗਿਆ। ਉਹ ਕਹਿੰਦੇ ਬਈ ਆਪਾਂ ਤਾਂ ਵੋਟ ਇੱਧਰ ਹੀ ਪਾਉਣੀ ਆ, ਅਕਾਲੀ ਦਲ ਪੰਥ ਨੂੰ ਵੋਟ ਪਾਉਣੀ ਆ। ਮੈਂ ਕਿਹਾ ਪਾਪਾ, ਪੰਥ ਨੂੰ ਵੋਟ ਪਾਵਾਂਗੇ ਆਪਾਂ। ਉਹ ਤੋਂ ਮੈਨੂੰ ਆਈਡੀਆ ਜਿਹਾ ਆਇਆ, ਮੈਂ ਇੱਕ ਉਹ ਤੋਂ ਸ਼ਾਰਟ ਫਿਲਮ ਬਣਾਤੀ। ਉਹ ਮੈਂ ਉਹ ਲਿਖਤੀ ਫਿਲਮ ਜੀ ਉੱਦਾਂ, ਉਹ ਤੁਸੀਂ ਅੱਜ ਵੀ ਦੇਖੋਗੇ, ਸੀਕਰੇਟ ਬੈਲਟ।
ਅੱਛਾ। ਹਾਂ ਹਾਂ। ਅੱਛਾ।
ਸ਼ਾਰਟ ਫਿਲਮ ਆ ਮੇਰੀ, 2014 ਦੇ ਵਿੱਚ ਆਈ ਸੀ।
ਹਾਂ ਹਾਂ, ਮੈਂ ਬੜੀ ਚਰਚਾ ਹੋਈ ਸੀ ਉਦੋਂ ਤੁਹਾਡੀ। ਹਾਂ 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 ਹਾਂ।
ਹਾਂ, ਉਹ ਆਮ ਆਦਮੀ ਪਾਰਟੀ ਦੇ ਪੇਜ ਤੇ ਵੀ ਪਈ ਆ ਅੱਜ ਦੇ ਦੌਰ 'ਚ, ਜੇ ਤੁਸੀਂ ਅੱਜ ਵੀ ਦੇਖੋਗੇ ਨਾ।
ਹੂੰ
ਉਹ ਤੋਂ ਮੈਨੂੰ ਲੱਗਿਆ ਯਾਰ, ਮੈਂ ਕਿਹਾ ਇਹ ਤਾਂ ਲਿਖਣਾ ਕੋਈ ਐਡੀ ਔਖੀ ਗੱਲ ਨਹੀਂ ਹੈਗੀ, ਕਹਾਣੀ ਵੀ ਆਪਾਂ ਲਿਖ ਸਕਦੇ ਹਾਂ।
ਹੂੰ ਹੂੰ ਹੂੰ
ਉਹ ਤੋਂ ਬਾਅਦ ਫਿਰ ਮੈਂ ਐਡੀਟਿੰਗ ਮੈਂ ਸ਼ੁਰੂ ਤੋਂ ਕਰਦਾ ਸੀਗਾ ਪਹਿਲਾਂ ਹੀ, ਉਹ 7ਵੀਂ 8ਵੀਂ ਤੋਂ ਹੀ।
ਹੂੰ।
ਫਿਰ ਬਸ ਉਹ ਤਿੰਨੇ ਚੀਜ਼ਾਂ ਕੰਬਾਈਨ ਆਪਣੇ ਆਪ ਹੋ ਗਈਆਂ। ਅਤੇ ਜਿਹੜੀ ਤੁਸੀਂ ਚੀਜ਼ ਕੀ ਪੈਸੇ ਬਚਾਉਣ ਲਈ ਕੀਤੀ ਹੈ।
ਬਚ ਵੀ ਜਾਂਦੇ ਆ ਵੈਸੇ, ਬਚ ਵੀ ਜਾਂਦੇ ਆ।
ਹਾਂਜੀ, <laughs> ਨਾ ਨਾ, ਇਹ ਤਾਂ ਚਲੋ ਜੀ ਵਧੀਆ ਆ।
ਮੈਨੂੰ ਲੱਗਦਾ ਕਿ ਚਲੋ ਇਹਨੂੰ ਐਂ ਕਹਿ ਲਓ ਕਿ ਪੈਸੇ ਬਚ ਜਾਂਦੇ ਆ ਜੋ ਵੀ, ਪਰ ਇਹਦੇ ਨਾਲ ਨਾ ਮੈਨੂੰ ਲੱਗਦਾ ਕੋ ਕਨੈਕਟਡ ਚੀਜ਼ਾਂ ਨੇ ਸਾਰੀਆਂ।
ਕਨੈਕਟਡ, ਹਾਂਜੀ ਹਾਂ, ਬਹੁਤ ਜ਼ਿਆਦਾ।
ਹਾਂ, ਕਨੈਕਟਡ ਬਹੁਤ ਨੇ ਨਾ। ਤੁਸੀਂ ਜਿਹਨੇ ਲਿਖੀ ਆ ਉਹ ਉੱਦਾਂ ਵਿਜ਼ੂਅਲਾਈਜ਼ ਕਰ ਸਕਦਾ ਡਾਇਰੈਕਸ਼ਨ ਦੇ ਵਿੱਚ, ਸਕਰੀਨ ਪਲੇ, ਫਿਰ ਉਸ ਤੋਂ ਬਾਅਦ ਐਡਿਟ, ਕਹਿਣਾ ਨਹੀਂ ਪੈਣਾ ਦੋ ਬੰਦਿਆਂ ਨਾਲ, ਮੱਥਾ ਨਹੀਂ ਮਾਰਨਾ ਪੈਣਾ।
ਐਗਜ਼ੈਕਟਲੀ ਐਗਜ਼ੈਕਟਲੀ ਐਗਜ਼ੈਕਟਲੀ। ਨਾ ਜੀ ਨਾ। ਮੈਂ ਰਾਤ ਨੂੰ, ਮੈਨੂੰ ਕਈ ਲੋਕ ਕਹਿੰਦੇ ਨੇਗੇ, ਕਹਿੰਦੇ ਯਾਰ ਤੂੰ ਮੀਟਿੰਗ ਮੂਟਿੰਗ ਕਰਨ ਨਹੀਂ ਜਾਂਦਾ ਕਿਤੇ ਚੰਡੀਗੜ੍ਹ, ਵੀ ਤੂੰ ਮਲੇਰਕੋਟਲੇ ਤੋਂ ਆ, ਮੈਂ ਮਲੇਰਕੋਟਲੇ ਰਹਿੰਦਾ।
ਹਾਂ।
ਮੈਂ ਕਿਹਾ ਮੈਂ ਆਪਣੇ ਨਾਲ ਹੀ ਮੀਟਿੰਗ ਕਰਕੇ ਸੌਂ ਜਾਂਦਾ ਰਾਤ ਨੂੰ। ਮੈਂ ਕਿਹਾ ਮੈਂ ਡਾਇਰੈਕਟਰ, ਮੈਂ ਐਡੀਟਰ, ਮੈਂ ਰਾਈਟਰ, ਮੈਂ ਕਿਹਾ ਮੈਂ ਆਪ ਹੀ ਸੋਚ ਲੈਂਦਾ ਇਹ ਸੀਨ ਕੱਟਣਾ, ਇਹ ਨਹੀਂ ਰੱਖਣਾ, ਚਲੋ ਜੀ ਸੌਂ ਜਾਓ ਹੁਣ।
ਅੱਛਾ ਅੱਛਾ। ਹਾਂ ਹਾਂ ਹਾਂ। ਸੌਖਾ ਵੀ ਹੋ ਜਾਂਦਾ ਪਰ ਜ਼ਿੰਮੇਵਾਰੀ ਵੀ ਵੱਧ ਜਾਂਦੀ ਹੈ।
ਜ਼ਿੰਮੇਵਾਰੀ ਵੱਧ ਜਾਂਦੀ ਹੈ, ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ।
ਹਾਂ
ਸੌਖਾ ਦੇਖੋ ਲਿਖਣਾ ਸਰ ਬਹੁਤ ਲੰਬਾ ਟਾਸਕ ਹੈ, 7-8 ਮਹੀਨੇ ਬੈਠ ਕੇ ਲਿਖਣਾ ਪੈਂਦਾ, ਵੱਧ ਵੀ ਟਾਈਮ ਲੱਗ ਜਾਂਦਾ।
ਹਾਂ। ਹੂੰ
ਡਾਇਰੈਕਸ਼ਨ ਵੀ ਇੰਟਰਸਟਿੰਗ ਹੈ, ਐਡੀਟਿੰਗ ਵੀ ਇੰਟਰਸਟਿੰਗ ਹੈ।
ਹੂੰ
ਜਿਹੜਾ ਮੈਨੂੰ ਜੋ ਔਖਾ ਲੱਗਦਾ ਉਹ ਹੈ ਪ੍ਰੋਡਕਸ਼ਨ, ਪੈਸਾ ਲੱਗਣਾ ਜਦੋਂ, ਕਿਉਂਕਿ ਸਾਨੂੰ ਪਤਾ ਵੀ YouTube ਤੋਂ ਇੰਨੇ ਰੈਵਨਿਊ ਵਾਪਸ ਆਉਣਾ ਨਹੀਂ ਹੈ ਇਹ, ਅਤੇ ਜਿਹੜਾ ਬਜਟ ਸਾਡਾ ਟਾਈਟ ਹੈ, ਉਹ ਵੀ ਮੈਂ ਪੈਸਾ ਪੱਲਿਓ ਲਾਉਣਾ ਆ, ਅਤੇ ਮੈਂ ਫਿਲਮ ਮੇਕਿੰਗ ਵੀ ਕਰਨੀ ਹੈ, ਮੈਂ ਐਕਸਟਰਾਜ਼ ਵੀ ਬੁਲਾਉਣੇ ਨੇ, ਮੈਂ ਐਕਸ਼ਨ ਵੀ ਕਰਨਾ।
ਹੂੰ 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 ਹੂੰ।
ਫਿਰ ਉੱਥੇ ਥੋੜ੍ਹਾ ਜਿਹਾ ਪ੍ਰੋਡਕਸ਼ਨ ਕਰਨ ਵੇਲੇ ਤਕਲੀਫ ਹੁੰਦੀ ਹੈ।
ਪਰ ਪੰਜਾਬ ਦੇ ਵਿੱਚ ਜਿਹੜੀ ਵੈਬ ਸੀਰੀਜ਼ ਵਾਲਾ ਜਿਹੜਾ ਟ੍ਰੈਂਡ ਹੈ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ, ਤੁਸੀਂ ਯਾਰ ਜਿਗਰੀ ਕਸੂਤੀ ਡਿਗਰੀ, ਇਹ ਮੇਰੇ ਖਿਆਲ 18 ਦੇ ਵਿੱਚ ਆਇਆ ਤੇ ਇੰਟਰੋਡਿਊਸ ਤੁਸੀਂ ਇੱਕ ਤਰ੍ਹਾਂ ਦੇ ਨਾਲ ਕੀਤਾ ਆ।
ਹੂੰ ਹੂੰ। ਹਾਂਜੀ ਹਾਂਜੀ, 18 ਤੋਂ 18। ਹਾਂਜੀ
ਚਲੋ ਬੜੀਆਂ ਛੋਟੀਆਂ ਛੋਟੀਆਂ ਫਿਲਮਾਂ ਟਾਈਪ ਬਣਦੀਆਂ, ਪਰ ਜਿਹਨੂੰ ਇੱਕ ਪ੍ਰੋਪਰ ਆਪਾਂ ਕਹਿ ਲਈਏ, ਹੈ ਨਾ, ਤੇ ਉਸ ਤੋਂ ਬਾਅਦ ਫਿਰ ਤੁਸੀਂ ਇਹ ਲਗਾਤਾਰ ਇਹ ਤੁਹਾਡਾ ਮੈਨੂੰ ਲੱਗਦਾ ਕਿ ਇਹ ਥਰਡ ਆ, ਹੈ ਨਾ ਤੁਹਾਡਾ ਪ੍ਰੋਜੈਕਟ।
ਹਾਂਜੀ ਹਾਂਜੀ। ਥਰਡ, ਹਾਂਜੀ ਜੀ।
ਫਿਰ ਇੰਨਾ ਇੰਨਾ ਗੈਪ ਜਿਹੜਾ ਰਹਿੰਦਾ, ਇਹ ਉਸੇ ਕਰਕੇ ਹੀ ਹੈ ਕਿ ਇੱਕ ਬੰਦਾ ਇੰਨੇ ਕੰਮ ਕਰ ਰਿਹਾ।
ਐਗਜ਼ੈਕਟਲੀ ਜੀ, ਲਿਖਣੀ ਪੈਂਦੀ, ਲਿਖਣਾ ਥੋੜ੍ਹਾ ਟਾਈਮ ਲੱਗ ਜਾਂਦਾ ਲਿਖਣ ਦੇ ਵਿੱਚ।
ਹਾਂ ਹਾਂ ਹਾਂ। ਹੂੰ।
ਖੜਪੰਚ ਲਿਖਣ ਨੂੰ ਵੀ ਸਾਲ ਲੱਗ ਗਿਆ ਆਲਮੋਸਟ।
ਪੰਜਾਬ ਦੇ ਵਿੱਚ ਇੰਨਾ ਟੈਲੈਂਟ ਆ ਤੇ ਫਿਰ ਨਾਲ ਬੰਦੇ ਬੰਦੇ ਲਿਆ ਕਰੋ ਕਿ ਕਿਵੇਂ ਲੱਭਦੇ ਨਹੀਂ ਜਾਂ ਲੱਗਦਾ ਕਿ ਉਨੀ ਵਾਈਬ ਨਹੀਂ ਮੈਚ ਹੁੰਦੀ?
ਮੈਨੂੰ ਐਕਚੁਅਲੀ ਐਡੀ ਛੇਤੀ ਮੈਂ ਭਰੋਸਾ ਨਹੀਂ ਕਰ ਸਕਦਾ ਕਿਸੇ ਤੇ Writing 'ਤੇ, ਕਿਉਂਕਿ ਰਾਈਟਿੰਗ is ਮਤਲਬ ਥੋੜ੍ਹਾ Writing 'ਤੇ ਬੇਸਡ ਹੈ, ਪਰ ਰਾਈਟਿੰਗ ਨੂੰ ਨਾ ਬੜਾ ਲਾਈਟਲੀ ਲਿਆ ਜਾ ਰਿਹਾ ਈਵਨ ਪੰਜਾਬੀ ਫਿਲਮਾਂ ਦੇ ਵਿੱਚ ਵੀ ਸ਼ਾਇਦ।
ਹੂੰ ਹੂੰ। ਉਹਦੇ ਉੱਤੇ ਹੀ ਸਭ ਕੁਝ ਬੇਸ ਹੋ ਜਾਣਾ ਨਾ। ਹਾਂ। ਹੂੰ ਹੂੰ ਹੂੰ। ਔਰ ਉਹਦਾ ਰਿਜ਼ਲਟ ਫਿਰ ਦੇਖਣ ਨੂੰ ਵੀ ਮਿਲਦਾ।
<laughs> ਹਾਂਜੀ, ਉਹ ਦੇਖਣ ਨੂੰ ਵੀ ਮਿਲ ਰਿਹਾ।
ਹਾਂ ਹਾਂ।
ਉਹਦੇ ਕਰਕੇ ਉਹ ਮਿਲ ਵੀ ਨਹੀਂ ਪਾ ਰਹੇ ਮੈਨੂੰ ਉੱਦਾਂ ਦੇ ਆਰਟਿਸਟ ਜਿਨ੍ਹਾਂ ਨਾਲ ਮੈਂ ਕਰ, ਨੋ ਡਾਊਟ ਮੇਰੇ ਅਸਿਸਟੈਂਟ ਰਾਈਟਰ ਹੁੰਦੇ ਨੇ ਮੇਰੇ ਨਾਲ ਤੇ, ਬਟ ਮੈਨੂੰ ਮਜ਼ਾ ਆਉਂਦਾ ਰਾਈਟਿੰਗ ਕਰਕੇ।
ਅੱਛਾ।
ਇੱਕ ਤਾਂ ਉਹਦੇ 'ਚ ਕੀ ਹੁੰਦਾ, ਇੱਕ ਤਾਂ ਥੋੜ੍ਹਾ ਜਿਹਾ ਘਰ ਰਹਿਣ ਦਾ ਮੌਕਾ ਮਿਲ ਜਾਂਦਾ ਹੈ ਨਾ, ਕਿਉਂਕਿ ਮੈਨੂੰ ਪਤਾ ਹੁੰਦਾ ਯਾਰ ਮੈਂ ਆਪਣੇ ਲਈ ਲਿਖਣੀ ਹੈ ਤਾਂ ਮੈਂ ਆਰਾਮ ਨਾਲ ਲਿਖਾਂ ਮਜ਼ੇ ਨਾਲ।
ਹੂੰ ਹੂੰ ਹੂੰ। ਟਾਈਮ ਟੂ ਟਾਈਮ ਚਾਹ ਮਿਲੀ ਜਾਂਦੀ ਆ, ਰੋਟੀ ਆ ਗਈ ਕਿਤੇ ਹੈ।
ਕਿਆ ਬਾਤ ਹੈ। ਹਾਂਜੀ ਹਾਂ, ਉਹ ਚੀਜ਼ ਨਾ ਬੜੀ ਵਧੀਆ ਰਹਿੰਦੀ ਹੈ, ਘਰ ਦੇ ਵਿੱਚ ਰਹਿੰਦੇ ਹਾਂ, ਫੈਮਿਲੀ ਨਾਲ ਰਹਿੰਦੇ ਹਾਂ।
ਹਾਂ।
ਸੋ ਲਿਖਣਾ ਪ੍ਰੋਸੈਸ ਲੰਬਾ ਆ, ਪਰ ਮੈਂ ਉਹਨੂੰ ਬੜੇ ਵਧੀਆ ਤਰੀਕੇ ਨਾਲ ਲਿਖਦਾ ਅਤੇ ਮੈਨੂੰ ਪਤਾ ਹੁੰਦਾ ਵੀ ਮੈਂ ਹੀ ਡਾਇਰੈਕਟ ਕਰਨੀ ਹੈ, ਤਾਂ ਜਿੰਨਾ ਟਾਈਮ ਮੈਂ ਲਊਂਗਾ ਹੋਰ ਵਧੀਆ ਹੀ ਕਰੂੰਗਾ ਇਹਨੂੰ।
ਹੂੰ ਹੂੰ
ਸੋ ਇਸ ਕਰਕੇ ਟਾਈਮ ਲੱਗਦਾ ਲਿਖਣ ਨੂੰ, ਫਿਰ ਉਹ ਕਾਸਟਿੰਗ ਕਰਨ ਨੂੰ।
ਹੂੰ।